ਸਮਾਜ ਸੇਵਕ ਯੂਨੀਅਨ ਜਿੰਦਾਬਾਦ! ਸਮਾਜ ਸੇਵਕ ਯੂਨੀਅਨ ਜਿੰਦਾਬਾਦ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਵਾਲਮੀਕ ਸ਼ਕਤੀ! ਵਾਲਮੀਕ ਸ਼ਕਤੀ! ਵਾਲਮੀਕ ਸ਼ਕਤੀ! ਆਵਾਜ਼ ਦੋ! ਆਵਾਜ਼ ਦੋ! ਆਵਾਜ਼ ਦੋ! जो हमसे टकराएगा, चूर चूर हो जाएगा। जो हमसे टकराएगा, चूर चूर हो जाएगा। ਆਵਾਜ਼! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਆਵਾਜ਼ ਦੋ! ਆਵਾਜ਼ ਦੋ! ਜੈ ਭੀਮ!
ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ, ਬਾਬਾ ਸਾਹਿਬ ਤੇਰੀ ਸੋਚ ਤੇ ਵਾਲਮੀਕ ਸ਼ਕਤੀ।
ਜੋ ਹਮਸੇ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਬਾਬਾ ਸਾਹਿਬ ਦੀ ਸੋਚ ਤੇ ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭੀਮ, ਜੈ ਭੀਮ, ਆਵਾਜ਼ ਦੋ, ਆਵਾਜ਼ ਦੋ, ਆਵਾਜ਼ ਦੋ।
ਜੈ ਭਾਰਤ, ਜੈ ਭਾਰਤ, ਜੈ ਭਾਰਤ।
ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ।
ਬਾਬਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭੀਮ, ਜੈ ਭੀਮ। ਬਾਬਾ ਤੇਰੀ ਸੋਚ ਤੇ, ਬਾਬਾ ਤੇਰੀ ਸੋਚ ਤੇ।
ਨਾਰੇ ਨਾਰੇ, ਇੱਧਰ ਵੇਖੋ, ਨਾਰੇ ਦੋ ਲਾਉਣੇ, ਇੱਕ ਬਾਬਾ ਸਾਹਿਬ ਦਾ, ਭੀਮ ਰਾਓ ਅੰਬੇਡਕਰ ਦਾ। ਹਾਂ, ਜਦ ਲੱਗੂ।
ਬਾਬਾ ਤੇਰੀ ਸੋਚ ਤੇ, ਬਾਬਾ ਤੇਰੀ ਸੋਚ ਤੇ, ਬਾਬਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਤੇਰੀ ਸੋਚ ਤੇ, ਬਾਬਾ ਤੇਰੀ ਸੋਚ ਤੇ, ਬਾਬਾ ਤੇਰੀ ਸੋਚ ਤੇ।
ਅੱਜ ਤੁਹਾਨੂੰ ਦਿਖਾ ਰਹੇ ਜੰਡਿਆਲਾ ਦੀਆਂ ਤਸਵੀਰਾਂ, ਜਿੱਥੇ ਕਿ ਪਿਛਲੇ ਦਿਨੀ ਜੋ ਵਾਪਰੀ ਹੈ ਅੰਮ੍ਰਿਤਸਰ ਦੇ ਵਿੱਚ ਮੰਦਭਾਗੀ ਘਟਨਾ, ਅਹ ਸੰਵਿਧਾਨ ਨਿਰਮਾਤਾ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਦੇ ਅਹ, ਪ੍ਰਤਿਮਾ ਦੇ ਸ਼ਰਾਰਤੀ ਅਨਸਰ ਦੇ ਵੱਲੋਂ ਛੇੜਛਾੜ ਕੀਤੀ ਗਈ, ਉਸ ਦੀ ਬੇਅਦਬੀ ਕੀਤੀ ਗਈ, ਉਸ ਦੇ ਖਿਲਾਫ।
ਬਾਬਾ ਸਾਹਿਬ ਦੇ ਸੋਚ ਤੇ ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਬਾਬਾ ਸਾਹਿਬ ਦੇ।
ਤੁਹਾਨੂੰ ਦਿਖਾਉਣ ਜਾਣੇ ਆ ਲਾਈਵ ਤਸਵੀਰਾਂ ਜੰਡਿਆਲਾ ਗੁਰੂ ਦੀਆਂ, ਜਿੱਥੇ ਛੱਬੀ ਜਨਵਰੀ ਨੂੰ ਸ੍ਰੀ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੀ ਜਿਹੜੀ ਪੁਤਲੇ ਦੇ ਨਾਲ ਛੇੜਛਾੜ ਕੀਤੀ ਗਈ, ਉਹਦੇ ਵਿਰੋਧ ਦੇ ਵਿੱਚ ਅੱਜ ਦਲਿਤ ਭਾਈਚਾਰੇ ਵੱਲੋਂ, ਵਾਲਮੀਕ ਸਮਾਜ ਵੱਲੋਂ ਇਹ ਜਿਹੜਾ ਅੱਜ ਜੰਡਿਆਲਾ ਬੰਦ ਦਾ ਸੱਦਾ ਜਿਹੜਾ ਦਿੱਤਾ ਗਿਆ ਹੈ। ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੰਡਿਆਲਾ ਗੁਰੂ ਦੀਆਂ, ਜਿੱਥੇ ਕਿ ਅੱਜ ਸਾਰਾ ਬਾਜ਼ਾਰ ਜਿਹੜਾ ਵਾ ਆਪਣਾ ਸਮਰਥਨ ਦੇ ਵਿੱਚ ਬੈਠਾ ਉਹਨਾਂ ਦੇ, ਕਿ ਬਾਜ਼ਾਰ ਸਾਰਾ ਬੰਦ ਕੀਤਾ ਹੋਇਆ ਆ। ਦੇਖ ਸਕਦੇ ਹੋ ਤੁਸੀਂ ਜੰਡਿਆਲਾ ਗੁਰੂ ਦੀਆਂ ਲਾਈਵ ਤਸਵੀਰਾਂ। ਇਹ ਸਭ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਸਭ ਅੱਜ ਬਾਜ਼ਾਰ ਜਿਹੜਾ ਬੰਦ ਆ, ਜਿੱਥੇ ਇਹਨਾਂ ਨੇ ਅੱਜ ਸਕੂਲ ਵੀ ਜਿਹੜੇ ਬੰਦ ਰੱਖਣਗੇ ਆ, ਔਰ ਉਸੇ ਤਰ੍ਹਾਂ ਸਾਰੀਆਂ ਦੁਕਾਨਾਂ ਜਿਹੜੀ ਬੰਦ ਹੈ। ਤੁਸੀਂ ਵੇਖਦੇ ਹੋ ਸਬਜ਼ੀ ਮੰਡੀ ਆ, ਔਰ ਇੱਥੇ ਸਬਜ਼ੀ ਦੀਆਂ ਦੁਕਾਨਾਂ ਵੀ ਸਭ ਔਰ ਬੰਦ ਆ। ਲੋਕ ਅੱਜ ਬੰਦ ਵਿੱਚ ਆਪਣਾ ਸਮਰਥਨ ਜਿਹੜਾ ਵਾ ਉਹ ਦੇ ਰਹੇ ਆ ਇਹਨਾਂ ਨੂੰ, ਕਿਉਂਕਿ ਦਲਿਤ ਭਾਈਚਾਰੇ ਨੇ ਕੱਲ੍ਹ ਇਹ ਅਨਾਉਂਸਮੈਂਟ ਕਰਾ ਦਿੱਤੀ ਗਈ ਸੀ ਜੰਡਿਆਲਾ ਗੁਰੂ ਦੇ ਵਿੱਚ ਕਿ ਅੱਜ ਜਿਹੜੀ ਇਹ ਬੰਦ ਦੀ ਜਿਹੜੀ ਇਹ ਕਾਲ ਆ ਉਹ ਹੋਣੀ ਚਾਹੀਦੀ ਹੈ। ਤੇ ਸੋ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਲਾਈਵ ਤਸਵੀਰਾਂ ਜੰਡਿਆਲਾ ਗੁਰੂ ਦੀਆਂ, ਸਾਰਾ ਇਹ ਬੰਦ ਹੈ।
ਜੈ ਭੀਮ, ਜੈ ਭੀਮ, ਜੈ ਭੀਮ। जो हमसे टकराएगा जो हमसे टकराएगा। वाल्मीकि शक्ति, वाल्मीकि शक्ति।
ਟਕਰਾਏਗਾ, ਚੂਰ ਚੂਰ ਹੋ ਜਾਏਗਾ। ਕੌਣ ਤੇ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਬਾਬਾ ਸਾਹਿਬ ਦੇ ਸ਼ੋਰ ਤੇ।
जा- निकलो बाहर मकानों से,
ਜੰਗ ਲੜੋ ਬੇਈਮਾਨੋਂ ਸੇ।
ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ। ਹਰਪ੍ਰੀਤ ਸਿੰਘ ਭੁੱਲਰ, ਚੇਅਰਮੈਨ।
ਅੱਜ ਇਹ ਬਾਜ਼ਾਰ ਬੰਦ ਕਰਾਏ ਗਏ, ਉਹਨਾਂ ਬਾਰੇ ਜਾਣਕਾਰੀ।
ਹਾਂਜੀ, ਜਿਹੜਾ ਅੱਜ ਬਾਜ਼ਾਰ ਬੰਦ ਕਰਾਇਆ ਗਿਆ ਜੰਡਿਆਲਾ ਗੁਰੂ, ਪੂਰਨ ਤੌਰ ਤੇ ਬੰਦ ਕਰਵਾਇਆ ਗਿਆ। ਸਾਰੀਆਂ ਸਮਾਜਿਕ ਤੇ ਧਾਰਮਿਕ ਜਥੇਬੰਦੀਆਂ ਦਾ ਸਹਿਯੋਗ ਦੇ ਨਾਲ ਬੰਦ ਕਰਵਾਇਆ ਗਿਆ ਵਾ, ਜੋ ਕਿ ਛੱਬੀ ਜਨਵਰੀ ਦੋ ਹਜ਼ਾਰ ਪੱਚੀ ਵਾਲੇ ਦਿਨ
ਹਰਮੰਦਰ ਸਾਹਿਬ ਦੇ ਨਜ਼ਦੀਕ ਜੋ ਵਿਰਾਸਤ ਮਾਰਗ ਆ, ਉਸ ਤੇ ਜੋ ਬਾਬਾ ਸਾਹਿਬ ਅੰਬੇਡਕਰ ਜੀ ਦਾ ਸਟੈਚੂ ਆ, ਮਹਾਮਾਨਵ ਬਾਬਾ ਸਾਹਿਬ ਅੰਬੇਦਕਰ ਜੀ ਦਾ ਸਟੈਚੂ, ਜੋ ਕਿ ਕਿਸੇ ਸ਼ਰਾਰਤੀ ਅਨਸਰ ਵੱਲੋਂ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਜੋ ਕਿ ਇੱਕ ਕੋਝੀ ਚਾਲ ਆ। ਜੋ ਵੇਖੋ ਜੀ, ਉੱਥੇ ਇੱਕ ਜਿਹੜੀ ਪੌੜੀ ਆ, ਮਤਲਬ ਪੱਚੀ ਛੱਬੀ ਫੁੱਟ ਦੀ ਜਿਹੜੀ ਪੌੜੀ ਆ, ਉਹ ਕਿੱਥੋਂ ਲਾਈ ਗਈ ਤੇ ਉਸ ਬੰਦੇ ਕੋਲ ਵਿਧਾਨ ਕਿੱਥੋਂ ਆਇਆ ਤੇ ਹੋਰ ਵੀ ਜੋ ਵੀ ਇਹ ਇਹਦੇ ਵਿੱਚ ਬਹੁਤ ਵੱਡੀ ਜੋ ਕਿ ਸਿਆਸੀ ਚਾਲ ਆ। ਇਹਦੀ ਅਸੀਂ ਜੋ ਵੀ ਸੀਬੀਆਈ ਦੀ ਮੰਗ, ਜਾਂਚ ਦੀ ਮੰਗ ਕਰਦੇ ਆ ਤੇ ਨਾਲ ਉਹ ਬੰਦੇ ਤੇ ਐਨਐਸਏ ਲੱਗਣਾ ਚਾਹੀਦਾ ਵਾ ਤੇ ਇਹਦੀ ਜਿਹੜੀ ਕੇਂਦਰੀ ਜਾਂਚ ਏਜੰਸੀ ਤੋਂ ਮੰਗ ਹੋਣੀ ਚਾਹੀਦੀ ਆ।
ਕਿੰਨੇ ਵਜੇ ਤੱਕ ਬਾਜ਼ਾਰ ਬੰਦ ਰਹਿਣਗੇ ਜੀ?
ਇਹ ਜੀ ਅੱਠ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਬਾਜ਼ਾਰ ਬੰਦ ਰਹਿਣਗੇ ਜੀ।
ਅੱਜ ਜਿਹੜਾ ਬੰਦ ਦੀ ਕਾਲ ਦਿੱਤੀ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲੇ ਜੈ ਭੀਮ, ਜੈ ਭਾਰਤ। ਅੱਜ ਦੀ ਜਿਹੜੀ ਬੰਦ ਦੀ ਕਾਲ ਦਿੱਤੀ ਗਈ ਆ, ਉਹਦੇ ਵਿੱਚ ਜਿਹੜਾ ਛੱਬੀ ਜਨਵਰੀ ਨੂੰ ਉੱਥੇ ਅੰਮ੍ਰਿਤਸਰ ਦੇ ਵਿੱਚ ਕਿਸੇ ਸ਼ਰਾਰਤੀ ਅਨਸਰ ਨੇ ਜੋ ਉੱਥੇ ਮੂਰਤੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਸੰਵਿਧਾਨ ਨੂੰ ਅੱਗ ਲਗਾਈ ਆ, ਉਹਦੇ ਰੋਸ ਦੇ ਵਿੱਚ ਅਸੀਂ ਸ਼ਹਿਰ ਜੰਡਿਆਲਾ ਗੁਰੂ ਬੰਦ ਕਰਵਾਇਆ ਹੈ ਤੇ ਬੜਾ ਵਧੀਆ ਸ਼ਹਿਰ ਵਾਸੀਆਂ ਦਾ ਸਹਿਯੋਗ ਹੈ।
ਕੀ ਮੰਗ ਕਰਦੇ ਹੋ ਜਿਸ ਕਰਕੇ ਅੱਜ ਤੁਸੀਂ ਬੰਦ ਦੀ ਕਾਲ ਦਿੱਤੀ ਸੀ?
ਅਸੀਂ ਚਾਹੁੰਦੇ ਕਿ ਉਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਐਨ ਐਸ ਏ ਲੱਗੇ, ਉਸ ਬੰਦੇ ਨੂੰ ਦੇਸ਼ ਵਿਦਰੋਹੀ ਜਿਹੜਾ ਵਾ ਕਰਾਰ ਦਿੱਤਾ ਜਾਵੇ, ਉਸ ਬੰਦੇ ਨੂੰ ਜਿਹੜਾ ਨਾ ਮਤਲਬ ਕਿ ਵੱਖਰੀ ਜਿਹੀ ਕੋਈ ਸਜ਼ਾ ਦਿੱਤੀ ਜਾਵੇ, ਇੱਕ ਮਿਸਾਲ ਪੈਦਾ ਹੋ ਜਾਵੇ ਕਿ ਦੁਬਾਰਾ ਇਹੋ ਜਿਹੀ ਕੋਈ ਹਰਕਤ ਨਾ ਹੋਵੇ।
ਐਨਐਸਏ, ਸੀਬੀਆਈ ਜਾਂਚ, ਸੀਬੀਆਈ
ਜਿਸ
ਜੇ ਤੁਹਾਡੀ ਇਸ ਮੰਗ ਨੂੰ ਨਾ ਮੰਨਿਆ ਜਾਵੇ, ਫਿਰ ਅਗਲੀ ਤੁਹਾਡੀ ਰਣਨੀਤੀ ਕੀ ਹੋਏਗੀ?
ਅਗਲਾ ਜਿਹੜਾ ਸੰਘਰਸ਼ ਜਿਹੜਾ ਵਾ ਹੋਰ ਵੀ ਵੱਡਾ ਜਿਹੜਾ ਉਹ ਉਲੀਕਿਆ ਜਾਊ ਜਾਊਗਾ, ਤਿੱਖਾ ਕੀਤਾ ਜਾਊਗਾ। ਵੱਖ-ਵੱਖ ਸ਼ਹਿਰਾਂ ਦੇ ਵਿੱਚ, ਸੂਬਿਆਂ ਦੇ ਵਿੱਚ ਇਹ ਮੈਸੇਜ ਜਾਣਾ ਵਾ ਕਿ ਜਿਹੜੀ ਸਾਡੀ ਮੰਗ ਪੂਰੀ ਨਹੀਂ ਹੋਈ ਉਸ ਬੰਦੇ ਨੂੰ ਜਿਹੜੀ
ਲੱਗਦਾ ਨਹੀਂ ਜੇ ਸ਼ਰਾਰਤੀ ਅਨਸਰਾਂ ਦਾ ਵੀ ਹੱਥ ਹੈਗਾ ਜੀ?
ਹੈਗਾ ਜੀ ਹੈਗਾ, ਸ਼ਰਾਰਤੀ ਅਨਸਰ ਤੋਂ ਬਗੈਰ ਇਹ ਗੱਲ ਬਣਦੀ ਨਹੀਂ ਗੀ, ਕਿਉਂਕਿ ਇਕੱਲੇ ਬੰਦੇ ਦਾ ਇਹ ਕੰਮ ਨਹੀਂ ਆ। ਸੇ ਸਭ ਮੈਂ ਪਲੈਨਿੰਗ ਹੋਈ ਆ, ਪਲੈਨਿੰਗ ਦੇ ਮੁਤਾਬਕ ਇਹ ਕੰਮ ਹੋਇਆ ਸਾਰਾ।
ਮੇਰਾ ਨਾਮ ਜੀ ਨਿਰਮਲ ਸਿੰਘ ਜੀ ਹੈ ਜੀ। ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਇੱਕ ਇਨਸਾਨ ਨਹੀਂ, ਉਹ ਇੱਕ ਸੋਚ ਸੀ ਜੋ ਕਿ ਹਰ ਇੱਕ ਵਰਗ ਲਈ ਸੀ। ਉਹਨਾਂ ਨੇ ਇਕੱਲਾ ਐਸਸੀ ਸਮਾਜ ਲਈ ਨਹੀਂ ਕੰਮ ਕੀਤਾ, ਹਰ ਇੱਕ ਵਰਗ ਨੂੰ ਉਠਾਉਣ ਲਈ ਕੰਮ ਕੀਤਾ। ਜਿੰਨੇ ਵੀ ਦੱਬੇ ਕੁਚਲੇ ਲੋਕ ਸੀ, ਉਹਨਾਂ ਉਹਨਾਂ ਨੂੰ ਸਭ ਨੂੰ ਸਹੂਲਤਾਂ ਦਵਾਈਆਂ। ਜਿੱਦਾਂ ਨਾਰੀ ਲੈ ਲਓ, ਨਾਰੀ 'ਤੇ ਵੀ ਬੜੇ ਜ਼ੁਲਮ ਹੁੰਦੇ ਸੀ ਉਸ ਟਾਈਮ 'ਤੇ, ਉਹਨਾਂ ਉਹਨਾਂ ਨੂੰ ਵੀ ਅਧਿਕਾਰ ਦਵਾਏ। ਉਹਨਾਂ ਹਰ ਵਰਗ ਨੂੰ ਅਧਿਕਾਰ ਦਵਾਏ, ਇਕੱਲੇ ਐਸਸੀ ਸਮਾਜ ਦੇ ਨਹੀਂ। ਇਹਦੇ ਵਿੱਚ ਹਰ ਇੱਕ ਸਮਾਜ ਨੂੰ ਇੱਥੇ ਵੱਧ ਚੜ੍ਹ ਕੇ ਹਿੱਸਾ ਦੇਣਾ ਚਾਹੀਦਾ ਹੈ, ਕਿਉਂਕਿ ਉਹਨਾਂ ਦੀ ਮੂਰਤੀ ਨੂੰ ਖੰਡਨ ਕੀਤਾ ਗਿਆ ਵਾ, ਬੇਅਦਬੀ ਕੀਤੀ ਗਈ ਆ, ਇਹ ਜੋ ਕਿ ਨਹੀਂ ਹੀ ਹੋਣਾ ਚਾਹੀਦਾ। ਇਹ ਅੱਜ ਵੇਖੋ, ਪਹਿਲੋਂ ਕਿਸਾਨਾਂ ਨੂੰ ਛੇੜਿਆ, ਬਾਅਦ 'ਚ ਐਸਸੀ ਸਮਾਜ ਨੂੰ ਛੇੜਿਆ, ਉਹ ਤੋਂ ਬਾਅਦ ਵਾ ਇਸ ਤੋਂ ਬਾਅਦ ਹਿੰਦੂ ਸਮਾਜ ਦੀ ਵੀ ਵਾਰੀ ਆ ਸਕਦੀ ਆ, ਜੋ ਕਿ ਆਪਸ ਦੇ ਵਿੱਚ ਸਾਰੀ ਜਿਹੜੀ ਸਮੁੱਚੇ ਪੰਜਾਬ ਆ ਇਹਨੂੰ ਲੜਾਇਆ ਜਾ ਰਿਹਾ, ਆਪਸ ਦੇ ਵਿੱਚ ਲੜਨ ਅਤੇ ਇੱਥੇ ਪੰਜਾਬ ਦਾ ਮਾਹੌਲ ਖਰਾਬ ਹੋਵੇ। ਅਤੇ ਮੈਂ ਸਰਕਾਰ ਨੂੰ ਬੇਨਤੀ ਕਰਦਾ ਵਾਂ ਕਿ ਇਸ ਉੱਤੇ ਨਕੇਲ ਪਾਈ ਜਾਵੇ। ਪੰਜਾਬ ਹੱਸਦਾ ਵਸਦਾ ਏ ਅਤੇ ਪੰਜਾਬ ਸਾਡਾ ਹੱਸਦਾ ਵਸਦਾ ਰਹੇ।
ਇੱਥੇ ਭਾਈਚਾਰਕ ਸਾਂਝ ਆ, ਭਾਈਚਾਰਕ ਸਾਂਝ ਬਣੀ ਰਵੇ, ਨਾ ਕਿ ਇਹ ਹਿੰਦੂ ਦਾ, ਨਾ ਇਹ ਸਿੱਖ ਦਾ, ਨਾ ਇਹ ਮੁਸਲਮ ਦਾ, ਨਾ ਈਸਾਈ ਦਾ। ਬਾਬਾ ਸਾਹਿਬ ਸਾਰਿਆਂ ਦੇ ਆ।
ਇਹ ਇਹ ਜਿੰਨੇ ਬੁੱਤ ਦੀ ਬੇਅਦਬੀ ਕੀਤੀ ਹੈ, ਇਹਦੇ ਮਗਰ ਕੋਈ ਤੁਹਾਨੂੰ ਕੀ ਲੱਗਦਾ ਵੀ ਕਿਸੇ ਸਿਆਸਤ ਦਾ ਹੱਥ ਹੈ?
ਇਹ ਬੁੱਤ ਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਆ, ਇੱਕ ਇਨਸਾਨ ਦਾ ਕੰਮ ਨਹੀਂ ਹੈਗਾ। ਵੇਖੋ ਤੁਸੀਂ ਆਪ ਸਿਆਣੇ ਜੇ, ਤੁਸੀਂ ਪੱਤਰਕਾਰ ਵੀਰ ਜੇ, ਵੇਖੋ ਉਹਦੇ ਐਡੀ ਵੱਡੀ ਪੌੜੀ ਕਿੱਥੋਂ ਆਈ, ਉਹਦੇ ਹੱਥ 'ਚ ਹਥੌੜਾ ਕਿੱਥੋਂ ਆਇਆ, ਉਹਨੇ ਅੱਗ ਕਿਸ ਤਰ੍ਹਾਂ ਲਗਾਈ? ਇਹਦੇ ਵਿੱਚ ਕੋਈ ਨਾ ਕੋਈ ਵੱਡੀ ਸਾਜ਼ਿਸ਼ ਆ, ਉਹਦੇ ਨਾਲ ਬੜੇ ਲੋਕ ਕੰਮ ਕਰ ਰਹੇ ਪਿੱਛੇ। ਇਹਦੀ ਕਾਨੂੰਨੀ ਜਾਂਚ ਹੋਣੀ ਚਾਹੀਦੀ ਆ। ਉਹ ਇਨਸਾਨ ਤੇ ਫੜਿਆ ਗਿਆ, ਵੇਖੋ ਉਹ ਜਾਂਚ ਹੋਵੇ, ਉਹਦੇ ਵਿੱਚ ਪਤਾ ਲੱਗੇ ਵੀ ਇਹ ਕਿਸ ਨੇ ਕਾਰਵਾਈ ਕੀਤੀ ਆ, ਉਹ ਬੰਦੇ ਸਾਰੇ ਸਾਹਮਣੇ ਲਿਆਂਦੇ ਜਾਣ। ਤੇ ਜਿਹੜਾ ਸਮਾਜ ਦੇ ਵਿੱਚ ਅੱਜ ਐਡਾ ਵੱਡਾ ਰੋਸ ਆ, ਹਰ ਜਗ੍ਹਾ ਦੇ ਵਿੱਚ ਧਰਨੇ ਲੱਗ ਰਹੇ ਆ। ਇਹ ਧਰਨੇ ਵੇਖੋ, ਗਰੀਬ ਬੰਦਾ ਟਾਈਮ ਪਾ ਕੇ ਰੋਟੀ ਖਾ ਰਿਹਾ ਵਾ ਤੇ।
ਇਹਦਾ ਕਿਸ ਕਾਰਨ ਹੜਤਾਲ ਕੀਤੀ ਗਈ ਹੈ?
ਇਹ ਆਪਣਾ ਜਿਹੜਾ ਡਾਕਟਰ ਅੰਬੇਡਕਰ ਸਾਹਿਬ ਦਾ ਸੰਵਿਧਾਨ ਦੇ ਰਚੇਤਾ ਜਿਹੜੇ, ਉਹਨਾਂ ਦਾ ਜਿਹੜਾ ਬੁੱਤ ਅੰਮ੍ਰਿਤਸਰ ਸਾਹਿਬ ਵਿਖੇ ਤੋੜਿਆ ਗਿਆ ਵਾ, ਉਹਦੇ ਸਬੰਧ 'ਚ ਅੱਜ ਜੰਡਿਆਲਾ ਗੁਰੂ ਬੰਦ ਕਰਾਇਆ ਆਪਣੀ ਜਥੇਬੰਦੀਆਂ ਵੱਲੋਂ, ਅਤੇ ਅਸੀਂ ਉਹਦਾ ਬਹੁਤ ਸਖਤ ਸ਼ਬਦਾਂ ਵਿੱਚ ਨਿੰਦਿਆ ਕਰਦੇ ਹਾਂ ਅਤੇ ਵਿਰੋਧ ਕਰਦੇ ਹਾਂ ਵੀ ਉੱਤੇ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਆ। ਜੋ ਹਰਪ੍ਰੀਤ ਕਹਿ ਰਿਹਾ ਕਿ ਐਨ ਐਸ ਏ ਦਾ ਜਿਹੜਾ ਉੱਤੇ ਐਕਟ ਲੱਗਣਾ ਚਾਹੀਦਾ ਅਤੇ ਉਹਨੂੰ ਸਖਤ ਤੋਂ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ। ਜਿਹੜਾ ਆਉਣ ਵਾਲੇ ਭਵਿੱਖ ਵਿੱਚ ਕੋਈ ਇਹੋ ਜਿਹੀ ਗਲਤੀ ਕਰਨ ਲੱਗਾ, ਸੌ ਵਾਰੀ ਸੋਚੇ ਅਤੇ ਇਹੋ ਜਿਹਾ ਕਦਮ ਨਾ ਚੁੱਕੇ ਜਿਹੜਾ ਕਿ ਲੋਕਾਂ ਦੇ ਦਿਲਾਂ 'ਤੇ ਠੇਸ ਪਹੁੰਚਾਵੇ। ਇਹ ਐਸੀ ਸਮਾਜ ਦੇ ਸਾਰੇ ਭਾਈਚਾਰੇ ਵਾਸਤੇ ਉਹਨਾਂ ਨੇ ਸੰਵਿਧਾਨ ਲਿਖਿਆ, ਸਾਰਾ ਦੇਸ਼ ਹੀ ਉਹਦੇ ਨਾਲ ਹੀ ਚੱਲਣ ਡਿਆ, ਸੰਵਿਧਾਨ ਦੇ ਨਾਲ ਹੀ, ਅਤੇ ਉਹਦੇ ਰਚੇਤਾ ਦੀ ਇੱਦਾਂ ਜਿਹੜੀ ਮੂਰਤੀ ਭੰਨਣੀ ਇੱਕ ਬਹੁਤ ਵੱਡੀ ਵੱਡੀ ਮੰਦਭਾਗੀ ਘਟਨਾ ਵਾ ਅਤੇ ਅਸੀਂ ਇਹਦਾ ਸਖਤ ਨਿਖੇਧੀ ਕਰਦੇ ਹਾਂ।
ਇੱਕ ਸ਼ਾਟ ਨੂੰ ਕੀ ਕਰਨਾ ਯਾਰ, ਗੱਲ ਤਾਂ ਉਹ ਚੱਲਣੀ ਆ ਜਿਹੜੀ ਲੱਗਣੀ ਆ।
ਅੱਛਾ, ਅੱਜ ਜੋ ਬਾਜ਼ਾਰ ਬੰਦ ਦਾ ਮੰਗ ਪੱਤਰ ਦਿੱਤਾ ਗਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹਦੇ 'ਚ ਇਹ ਹੈ ਜੀ, ਕਿਉਂਕਿ ਪਿਛਲੇ ਦਿਨੀ ਤੁਹਾਨੂੰ ਵੀ ਪਤਾ ਹੋਏਗਾ ਕਿ ਜਿਹੜੀ ਅੰਮ੍ਰਿਤਸਰ ਬਾਬਾ ਸਾਹਿਬ ਜੀ ਦੀ ਮੂਰਤੀ ਨੂੰ ਥੋੜ੍ਹਾ ਜਿਹਾ ਇਹਨਾਂ ਨੇ ਦਿੱਤਾ ਸ਼ਤੀ ਦਿੱਤੀ ਸੀ ਇੱਕ ਬੰਦੇ ਨੇ ਪੌੜੀ ਤੇ ਚੜ੍ਹ ਕੇ, ਤੇ ਉਹਦੇ ਸਬੰਧ ਵਿੱਚ ਪੰਜਾਬ ਦੇ ਵੱਖ-ਵੱਖ ਜਿਹੜੇ ਸ਼ਹਿਰਾਂ ਦੇ ਵਿੱਚ ਬੰਦ ਦੀ ਕਾਲ ਕੀਤੀ ਗਈ ਸੀ, ਜੋ ਅੱਜ ਇੱਥੇ ਵਾਲਮੀਕੀ ਸੰਸਥਾਵਾਂ ਔਰ ਦੂਸਰੀਆਂ ਧਾਰਮਿਕ ਸੰਸਥਾਵਾਂ ਨੇ ਜਿਹੜੀ ਅੱਜ ਅ, ਜੰਡਿਆਲਾ ਗੁਰੂ ਬੰਦ ਦੀ ਕਾਲ ਦਿੱਤੀ ਸੀ ਤੇ ਉਹਦੇ ਸਬੰਧ 'ਚ ਅਸੀਂ ਆਏ ਆ ਤੇ ਇਹਨਾਂ ਨਾਲ ਗੱਲ ਕੀਤੀ ਆ ਤੇ ਇਹਨਾਂ ਦਾ ਰੋਸ ਜਾਇਜ਼ ਆ ਤੇ ਇਹਨਾਂ ਨੇ ਜੋ ਮੈਨੂੰ ਮੰਗ ਪੱਤਰ ਦਿੱਤਾ ਵਾ, ਉਹ ਆਪਾਂ ਅ- ਆਪਣੇ ਸੀਨੀਅਰ ਅਫਸਰਾਂ ਦੇ ਥਰੂ ਸਰਕਾਰ ਤੱਕ ਪਹੁੰਚਾਵਾਂਗੇ।
ਜਿਹੜਾ ਆਪਣਾ ਇੱਧਰ ਰੋਸ ਪ੍ਰਦਰਸ਼ਨ ਸ਼ਾਂਤੀਪੂਰਵਕ ਹੋ ਰਿਹਾ ਜੀ?
ਬਿਲਕੁਲ ਜੀ, ਬਿਲਕੁਲ ਸ਼ਾ- ਸ਼ਾਂਤੀਪੂਰਵਕ ਹੈ, ਤੁਸੀਂ ਦੇਖ ਹੀ ਰਹੇ ਹੋ। ਇੱਦਾਂ ਦੀ ਕੋਈ ਗੱਲਬਾਤ ਨਹੀਂ ਆ, ਕਿਉਂਕਿ ਜਿਹੜੇ ਅ, ਸ਼ਹਿਰ ਨਿਵਾਸੀ ਆ, ਉਹਨਾਂ ਨੇ ਵੀ ਪੂਰਾ ਸਹਿਯੋਗ ਦੇ ਰਹੇ ਇਹਦੇ ਵਿੱਚ।